Preview.
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਗੁਰਦਾਸਪੁਰ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਗੁਰਦਾਸਪੁਰ ਦੇ ਪਿੰਡ ਬੋਪਾਰਾਏ ਦੀ ਹੈ। ਰਣਧੀਰ ਸਿੰਘ, ਜੋ ਕਿ ਅਪਾਹਿਜ ਹੈ, ਆਪਣੀ ਵੀਲ ਚੇਅਰ ਤੇ ਦਵਾਈ ਲੈਣ ਲਈ ਮੈਡੀਕਲ ਸਟੋਰ ਤੇ ਜਾ ਰਿਹਾ ਸੀ ਕਿ ਪਿੱਛੋਂ ਇੱਕ ਮੋਟਰਸਾਈਕਲ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਰਕੇ ਉਹ ਮੌਕੇ ਤੇ ਹੀ ਡਿੱਗ ਗਏ ਅਤੇ ਉਹਨਾਂ ਦੀ ਵੀਲ ਚੇਅਰ ਵੀ ਟੁੱਟ ਗਈ। ਉਹਨਾਂ ਨੇ ਦੱਸਿਆ ਕਿ ਮੈਂ ਬੇਹੋਸ਼ ਹੋ ਗਿਆ, ਜਿਸ ਤੋਂ ਬਾਅਦ ਮੋਟਰਸਾਈਕਲ ਸਵਾਰ ਵੱਲੋਂ ਮੈਨੂੰ ਚੁੱਕਣ ਦੀ ਬਜਾਏ ਜਾਂ ਫਿਰ ਹਸਪਤਾਲ ਲੈ ਜਾਣ ਦੀ ਬਜਾਏ ਮੌਕੇ ਤੋਂ ਮੋਟਰਸਾਈਕਲ ਸਵਾਰ ਫਰਾਰ ਹੋ ਗਿਆ। ਉਹਨਾਂ ਨੇ ਕਿਹਾ ਕਿ ਆਸ-ਪਾਸ ਦੇ ਲੋਕਾਂ ਨੇ ਮੋਟਰਸਾਈਕਲ ਦੀ ਫੋਟੋ ਖਿੱਚ ਲਈ ਸੀ। ਉਹਨਾਂ ਨੇ ਦੱਸਿਆ ਕਿ ਨੇੜੇ ਦੇ ਲੋਕਾਂ ਵੱਲੋਂ ਮੈਨੂੰ ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਪਹੁੰਚਾਇਆ ਗਿਆ, ਜਿੱਥੇ ਕਿ ਮੇਰਾ ਇਲਾਜ ਚੱਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਮੇਰੇ ਕਾਫੀ ਜ਼ਿਆਦਾ ਸੱਟਾਂ ਲੱਗ ਗਈਆਂ ਹਨ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਮੱਸਿਆ ਉਹ ਵੀ ਮਗਰੋਂ ਆਣ ਕੇ ਮੋਟਰਸਾਈਕਲ ਮੇਰੇ ਕੋਲ ਹੈਂਡੀਕੈਪ ਆ, ਮੈਂ ਅੱਗੇ ਸੌ ਪਰਸੈਂਟ ਮੋਟਰਸਾਈਕਲ ਤੇ ਮੇਰੇ ਮੇਰੇ ਆਉਣ ਡਿਆ ਦਵਾਈ ਲੈ ਕੇ, ਸਭ ਉੱਥੇ ਬਦਲ ਗਿਆ, ਘੜੀ ਵੀ ਉੱਥੇ ਡਿੱਗ ਪਈ, ਉਹਦੇ ਪੈਸੇ ਵਿੱਚ ਡਿੱਗ ਪਏ। ਉਹ ਇਹ ਮੈਨੂੰ ਗੱਡੀ ਦੇ ਲੱਦ ਕੇ ਲੈ ਜਾਂਦਾ।
ਕਿੰਨੇ ਕੁ ਵਜੇ ਦੀ ਗੱਲ ਆ?
ਸਾਢੇ ਛੇ ਵਜੇ ਦੀ ਗੱਲ।
ਕਿੱਦਣ ਦੀ ਘਟਨਾ ਹੈ?
ਹੈਂ?
ਕਿੱਦਣ ਦੀ ਗੱਲ ਆ?
ਕੱਲ੍ਹ ਦੀ।
ਕਿੱਥੇ ਜਾ ਰਹੇ ਸੀ?
ਹੈਂ?
ਕਿੱਥੋਂ ਜਾ ਰਹੇ, ਕਿੱਥੇ ਜਾ ਰਹੇ?
ਮੈਂ ਭਿਖਾਰੀ ਵਾਲਾ ਦਵਾਈ ਲੈ ਕੇ ਆਉਣ ਡਿਆ ਆਪਣੇ ਪਿੰਡ ਨੂੰ।
ਤੇ ਐਕਸੀਡੈਂਟ ਕਿੱਥੇ ਕੁ ਜੀ ਹੋਇਆ?
ਇਹ ਬ- ਜਿਹੜਾ ਬਰਗਰ ਸੜਕ ਜਾਂਦੇ ਉਹ ਥੋੜ੍ਹਾ ਜਿਹਾ ਉਰੇ ਤੱਕ।
ਕਿਸ ਚੀਜ਼ ਨਾਲ ਹੋਇਆ ਜੀ?
ਮੋਟਰਸਾਈਕਲ ਮਾਰਿਆ ਉਹਨੇ ਮਗਰੋਂ।
ਪਤਾ ਲੱਗਿਆ ਕੌਣ ਨੇ ਮੋਟਰਸਾਈਕਲ ਸਵਾਰ?
ਆਹ ਮੁੰਡੇ ਉੱਥੇ ਜਿਹੜੇ ਆਏ ਨਾ, ਉਹਨਾਂ ਫੋਟੋ ਫੋਟੋ ਲਾ ਲਈ, ਭੱਜਣ ਲੱਗਾ, ਉਹਦੀ ਫੋਟੋ ਫੋਟੋ ਲਾ ਲਈ ਉਹਨਾਂ।
ਲੱਗਾ ਮੋਟਰਸਾਈਕਲ ਦਾ ਪਤਾ ਹਾਲੇ?
ਨਹੀਂ ਅਜੇ ਮੈਂ ਤੇ ਇੱਥੇ ਹਾਂ, ਤੁਹਾਨੂੰ ਪਤਾ ਰਾਤ ਦਾ ਬੰਦਾ ਲਗਾ ਮੈਂ ਕਿੱਥੋਂ ਪਤਾ। ਹਾਂਜੀ ਹਾਂ, ਸਾਫ ਸੀ ਤੇ।
ਕੀ ਨਾਂ ਜੀ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ, ਵਿਲੇਜ ਬੋਪਰ ਹੈ ਜੇ।
ਕਿੱਥੋਂ ਰਹਿਣ?
ਅਤੇ ਮੇਰੇ ਡੈਡੀ ਜੀ ਦਾ ਕੱਲ੍ਹ ਐਕਸੀਡੈਂਟ ਹੋਇਆ ਜੇ। ਕੱਲ੍ਹ ਇਹ ਦਵਾਈ ਲੈ ਕੇ ਭਿਖਾੜੀ ਵੱਲ ਆਉਂਦੇ ਸੀ ਅਤੇ ਰਾਹ 'ਚ ਆਉਂਦਿਆਂ ਭੋਪੜ ਲੱਗਣ ਲੱਗ ਗਏ, ਉੱਥੇ ਮਗਰੋਂ ਕੋਈ ਮੋਟਰਸਾਈਕਲ ਮਾਰ ਗਿਆ। ਲਾਗੇ ਜਿਹੜੇ ਉੱਥੇ ਆਂਦੇ ਮੌਕੇ 'ਤੇ ਮੁੰਡੇ, ਉਹਨਾਂ ਫੋਟੋ ਖਿੱਚੀ ਆ ਅਤੇ ਆਂਦੇ ਹੁਣ ਇਨਸਾਫ ਚਾਹੀਦਾ ਸਾਨੂੰ ਅਤੇ ਦੋ ਸਜ਼ਾ ਦਿੱਤੀ ਜਾਏ।
ਕਿੱਥੇ ਜਾ ਰਹੇ ਤੁਹਾਡੇ ਫਾਦਰ ਸਾਹਿਬ?
ਦਵਾਈ ਲੈ ਕੇ ਆਉਂਦੇ ਸੀ, ਉਹ ਹੈਂਡੀਕੈਪ ਆ।
ਦਵਾਈ ਲੈ ਕੇ ਵਾਪਸ ਆ ਰਹੇ ਤੇ ਐਕਸੀਡੈਂਟ ਕਿੱਥੇ ਕੁ ਜੀ ਹੋਇਆ?
ਹਾਂਜੀ ਹਾਂਜੀ। ਐਕਸੀਡੈਂਟ ਭੋਪੜ ਲੱਗਣ ਲਾਗੇ ਰਾਹ ਪੈਂਦਾ ਜੇ।
ਕਿਸ ਚੀਜ਼ ਨਾਲ ਹੋਇਆ ਜੀ?
ਮੋਟਰਸਾਈਕਲ ਨਾਲ ਹੋਇਆ ਜੇ। ਹਾਂਜੀ।
ਮੋਟਰਸਾਈਕਲ ਸਵਾਰਾਂ ਦਾ ਲੱਗਾ ਪਤਾ ਕੌਣ ਸੀ?
ਨਹੀਂ, ਅਜੇ ਤੱਕ ਨਹੀਂ ਪਤਾ। ਅਸੀਂ ਰਿਪੋਰਟ ਲਿਖਾਈ ਜੇ, ਪਰ ਅਜੇ ਤੱਕ ਨਹੀਂ ਪਤਾ ਲੱਗਾ ਜੀ। ਹਾਂਜੀ, ਕਰਾਈ ਜੇ।
ਕੀ ਹੁਣ ਪੁਲਿਸ ਦਾ ਕਹਿਣਾ ਵਾ ਇਸ ਸੰਬੰਧ?
ਆਂਦੇ ਕਾਰਵਾਈ ਕਰਾਂਗੇ, ਹੁਣ ਵੇਖੋ ਹੁਣ ਗਾੜੀ ਅੱਗੇ।
ਫਾਦਰ ਸਾਹਿਬ ਦੇ ਕਿੰਨੀ ਕੁ ਸੱਟ ਲੱਗੀ ਹੈ?
ਉਹਨਾਂ ਦਾ ਚੂਲਾ ਟੁੱਟ ਗਿਆ ਜੇ, ਪੱਟ ਪਾਟ ਗਿਆ ਜੇ ਅਤੇ ਆਹ ਰਗੜਾਂ ਲੱਗੀਆਂ ਮੂੰਹ 'ਤੇ ਅਤੇ ਬਾਕੀ ਹਿੱਲਿਆ ਨਹੀਂ।
ਪਹਿ ਪਹਿਲਾਂ ਵੀ ਹੈਂਡੀਕੈਪ ਸੀ?
ਪਹਿਲਾਂ ਹੈਂਡੀਕੈਪ ਉਹ ਗੋਡਿਆਂ ਤੋਂ।
ਕੰਮ ਕੁੰਮ ਕੀ ਕਰਦੇ ਤੁਸੀਂ? ਕੰਮ ਘਰ ਦੇ ਤੁਸੀਂ ਕੰਮ ਕਰਦੇ ਹੋ ਜਾਂ?
ਮੈਂ ਖੇਤੀਬਾੜੀ ਕਰਦੇ ਜੀ ਬਸ।
ਤੇ ਹੁਣ ਅਹ, ਪੁਲਿਸ ਕੋਲ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਹੀ ਚਾਹੀਦਾ ਵਾ, ਜਾਂ ਫਿਰ ਪੇਸ਼ ਹੋਣ ਜਾਂ ਫਿਰ ਖਰਚਾ ਖੁਰਚਾ ਭਰਨ, ਕਾਨੂੰਨੀ ਕਾਰਵਾਈ ਕਰਨ।